ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਨਾਲ ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ ਮੁੱਦੇ ਦੀ ਗੱਲ ਦੇ ਵਿੱਚ ਤਿੰਨ ਵੱਡੇ ਇਸ਼ੂ ਲੈ ਕੇ ਹਾਜ਼ਰ ਹੈ। ਸਭ ਤੋਂ ਪਹਿਲੇ ਇਸ਼ੂ ਤੇ ਅਸੀਂ ਗੱਲ ਕਰਾਂਗੇ WAQF ਬੋਰਡ ਤੇ ਬਾਰਾਂ ਘੰਟਿਆਂ ਦੀ ਚਰਚਾ ਲੋਕ ਸਭਾ ਦੇ ਵਿੱਚ ਹੋਈ, ਹੁਣ ਰਾਜ ਸਭਾ ਦੇ ਵਿੱਚ ਇੱਕ ਵਜੇ ਤੋਂ ਚਰਚਾ ਚੱਲ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਜਿਸ ਦਾ ਕੰਮ ਗੁਰੂ ਧਾਮਾਂ ਦੇ ਪ੍ਰਬੰਧਾਂ ਦੀ ਦੇਖਭਾਲ ਕਰਨਾ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਕੀਲ ਹਰਜਿੰਦਰ ਸਿੰਘ ਧਾਮੀ ਹਾਅ ਦਾ ਨਾਅਰਾ ਮਾਰ ਰਹੇ ਨੇ ਕਿ ਘੱਟ ਗਿਣਤੀਆਂ ਦੇ ਰਾਖਵੇਂ ਹੱਕ ਕੇਂਦਰ ਦੀ ਸਰਕਾਰ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। WAQF ਬੋਰਡ ਦਾ ਜ਼ਿਕਰ ਕਰਦਿਆਂ ਕਿਹਾ ਕਿ ਜਿਹੜੀ ਸੋਧ ਹੋ ਰਹੀ ਹੈ ਇਹ ਬਿਲਕੁਲ ਠੀਕ ਨਹੀਂ ਹੈ, ਇਸ ਨਾਲ ਘੱਟ ਗਿਣਤੀਆਂ ਟਾਰਗੇਟ ਹੋਣਗੀਆਂ। ਆਖਰਕਾਰ SGPC ਦੇ ਪ੍ਰਧਾਨ ਨੂੰ ਇਹ ਕਿਉਂ ਕਹਿਣਾ ਪੈ ਰਿਹਾ ਹੈ? ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਬਠਿੰਡਾ ਤੋਂ ਸਾਂਸਦ ਹਰਸਿਮਰਤ ਬਾਦਲ ਇਸ ਬਿੱਲ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰਦੇ ਆਏ ਨੇ। ਇੱਥੋਂ ਤੱਕ ਹਰਸਿਮਰਤ ਬਾਦਲ ਨੇ ਕਿਹਾ ਕਿ ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਹਾਂ। ਪੱਚੀ ਬੀ ਦਾ ਜ਼ਿਕਰ ਕੀਤਾ ਗਿਆ ਕਿ ਇਹ ਕੋਈ ਬਿੱਲ ਹੀ ਨਹੀਂ ਹੈ, ਪੱਚੀ ਬੀ ਤੇ ਤੁਸੀਂ ਲੈ ਕੇ ਆਓ, ਅਸੀਂ ਸਮਰਥਨ ਦੇਣ ਨੂੰ ਤਿਆਰ ਹਾਂ। ਪਰ ਘੱਟ ਗਿਣਤੀਆਂ ਦਾ ਜ਼ਿਕਰ ਕਰਕੇ ਕੇਂਦਰ ਤੇ ਵਾਰ SGPC ਪ੍ਰਧਾਨ ਕਿਉਂ ਕਰ ਰਹੇ ਨੇ? ਤਿੰਨ ਵੱਡੇ ਸਵਾਲਾਂ ਦੇ ਨਾਲ ਅਸੀਂ ਚਰਚਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾ ਸਵਾਲ ਰਹੇਗਾ, WAQF ਦੇ ਹੱਕ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਾਅ ਦਾ ਨਾਅਰਾ ਕਿਉਂ ਮਾਰਿਆ ਹੈ? ਦੂਜਾ ਸਵਾਲ ਰਹੇਗਾ ਕਿ ਘੱਟ ਗਿਣਤੀਆਂ ਦੇ ਰਾਖਵੇਂ ਹੱਕ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ, ਜਿਵੇਂ SGPC ਪ੍ਰਧਾਨ ਨੇ ਬਿਆਨ ਕੀਤਾ। ਤੀਜਾ ਸਵਾਲ, WAQF ਬੋਰਡ ਵਿੱਚ ਜਿਹੜੇ ਬਿੱਲ ਆਏ ਨੇ ਉਹਨਾਂ 'ਚ ਸੋਧ ਦੇ ਅਸਲ ਸਿਆਸੀ ਮਾਇਨੇ ਹੈ ਕੀ ਨੇ, ਇਹ ਵੀ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਆਮ ਆਦਮੀ ਪਾਰਟੀ ਤੋਂ ਕੁਲਵਿੰਦਰ ਬਰਾੜ ਜੀ ਆਏ ਨੇ, ਬੀਜੇਪੀ ਤੋਂ ਪ੍ਰੋਫੈਸਰ ਸਰਚਾਨ ਜੀ ਆਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਕਾਂਗਰਸ ਤੋਂ ਜਗਬੀਰ ਢਿੱਲੋਂ ਸਾਹਿਬ ਆਏ ਨੇ, ਸਵਾਗਤ ਹੈ ਜੀ। ਸ਼੍ਰੋਮਣੀ ਅਕਾਲੀ ਦਲ ਤੋਂ ਐਡਵੋਕੇਟ ਪਰਮਵੀਰ ਸਨੀ ਸਾਹਿਬ ਜੀ ਆਇਆਂ ਨੂੰ। SGPC ਲੀਗਲ ਤੋਂ ਸਪੋਕਸਪਰਸਨ ਅਮਰਵੀਰ ਸਿੰਘ ਸਿਆਲੀ ਸਾਹਿਬ ਆਏ ਨੇ, ਉਹਨਾਂ ਦਾ ਵੀ ਮੈਂ ਸਵਾਗਤ ਕਰਾਂਗਾ। ਸਿਆਲੀ ਸਾਹਿਬ, ਪਹਿਲਾ ਰਿਐਕਸ਼ਨ ਕਿ ਘੱਟ ਗਿਣਤੀਆਂ ਦੇ ਮਸਲੇ ਤੇ ਸੁਰੱਖਿਆ ਦਾ ਜ਼ਿਕਰ ਕੀਤਾ ਗਿਆ, ਹੱਕਾਂ ਦਾ ਜ਼ਿਕਰ ਕੀਤਾ ਗਿਆ, ਕਿਉਂ SGPC ਪ੍ਰਧਾਨ ਨੂੰ ਲੱਗ ਰਿਹਾ ਹੈ? ਬਹੁਤ ਘੱਟ ਸ਼ਬਦਾਂ 'ਚ।
ਅੱਜ
ਸਿਆਲੀ ਸਾਹਿਬ, ਸੁਣ ਪਾ ਰਹੇ ਹੋ ਜੀ?
ਐਡਵੋਕੇਟ, ਹਾਂਜੀ, ਅੱਜ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਵੱਡੀ ਚਿੰਤਾ ਜ਼ਾਹਰ ਕੀਤੀ ਗਈ ਹੈ ਕਿ ਹਿੰਦੁਸਤਾਨ ਵਿੱਚ ਜਿਹੜੀਆਂ ਘੱਟ ਗਿਣਤੀ ਨਾਲ ਸੰਬੰਧਿਤ ਮਸਲਿਆਂ ਵਿੱਚ ਜਿਹੜੀ ਸੈਂਟਰ ਦੀ ਸਿੱਧੀ ਦਖਲਅੰਦਾਜ਼ੀ ਹੈ, ਜਿਹੜੀ ਇਕੱਲੀ ਹੁਣ ਮੁਸਲਿਮ ਕਮਿਊਨਿਟੀ 'ਚ ਨਹੀਂ, ਪਹਿਲੋਂ ਸਿੱਖ ਕਮਿਊਨਿਟੀ 'ਚ ਵੀ ਜਿਹੜੀ ਇਹ ਦਖਲਅੰਦਾਜ਼ੀ ਨਿਰੰਤਰ ਜਿਹੜੀ ਹੈ ਉਹ ਜਾਰੀ ਹੈ। ਕਿਸ਼ਨ ਜੀ, ਤੁਸੀਂ ਦੇਖੋ, ਸੈਂਟਰ ਵੱਲੋਂ ਗੁਰਦੁਆਰਿਆਂ ਦੇ ਪ੍ਰਬੰਧਾਂ ਵਿੱਚ ਜਿਹੜੀਆਂ ਪਹਿਲੋਂ ਦਖਲਅੰਦਾਜ਼ੀਆਂ ਕੀਤੀਆਂ ਗਈਆਂ, ਜਿਹਦੇ ਵਿੱਚ
ਜੀ ਜੀ
ਹਜੂਰ ਸਾਹਿਬ ਬੋਰਡ ਨੂੰ ਬਣਾਉਣਾ, ਇੱਕ ਤਖਤ ਨੂੰ ਹੀ ਅਲੱਗ ਕਰ ਦਿੱਤਾ ਗਿਆ।
ਜੀ
ਸੈਕੰਡਲੀ, ਪਟਨਾ ਸਾਹਿਬ ਬੋਰਡ ਨੂੰ ਬਣਾਉਣਾ, ਇਹ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਸਿੱਧੀ ਹੀ ਦਖਲਅੰਦਾਜ਼ੀ ਹੈ। ਉਸੇ ਹੀ ਲਾਈਨ ਤੇ ਹੁਣ ਜਿਹੜਾ ਇਹ WAQF ਅਮੈਂਡਮੈਂਟ ਬਿੱਲ ਇਹ ਲੈ ਕੇ ਆਏ ਆ, ਉਹ ਤੁਸੀਂ ਸਾਰਿਆਂ ਨੇ ਜਿਹੜਾ ਉਹ ਦੇਖਿਆ, ਜਿਹਦੇ ਵਿੱਚ ਜਿਹੜੇ ਉਹਦੇ ਮੈਂਬਰਸ ਹੀ ਨੇ ਉਹ ਇਟਸੈਲਫ ਜਿਹੜੇ ਨੇ ਉਹ ਨਾਨ ਮੁਸਲਿਮ ਹੋਣਗੇ। ਉਹਦੇ ਵਿੱਚ ਪ੍ਰੋਵੀਜ਼ਨ ਇੱਕ ਇਹਨਾਂ ਜਿਹੜੀ ਆ ਐਡ ਕੀਤੀ ਆ ਕਿ ਦੋ ਮੈਂਬਰ ਜਿਹੜੇ ਮੁਸਲਿਮ ਹੋਣਗੇ, ਐਕਸ ਅਫੀਸ਼ੀਓ ਮੈਂਬਰਸ ਹੋਣਗੇ
ਜੀ
ਉਹਦੇ ਵਿੱਚ। ਹੁਣ ਮੁਸਲਿਮ ਲਾ, ਮੁਸਲਿਮ ਰੀਤਾਂ ਰਵਾਇਤਾਂ ਉਹਨਾਂ ਦੀਆਂ, ਉਹਨਾਂ ਦੇ ਨਾਲ ਗਵਰਨ ਕਰਦਾ। ਵੂਮਨਸ ਲਈ ਵੱਖਰਾ ਆ ਮੁਸਲਿਮ ਲਾ, ਪ੍ਰਾਪਰਟੀ ਲਈ ਉਹ ਵੱਖਰਾ। ਇਨਡਾਇਰੈਕਟ ਤਰੀਕੇ ਨਾਲ ਜਿਹੜੀਆਂ ਵੀ ਪ੍ਰਾਪਰਟੀਆਂ ਨੇ ਮੁਸਲ ਮੁਸਲਿਮ ਜਿਹੜੀ ਵਕਫ ਪ੍ਰਾਪਰਟੀਆਂ ਨੇ, ਉਹਨਾਂ ਦੇ ਪਰਵਿਊ 'ਚ ਨੇ।
ਸਿਆਲੀ ਸਾਹਿਬ, ਮੈਂ ਸਾਰੀ ਗੱਲ ਸਮਝ ਗਿਆ, ਤੁਸੀਂ ਸਾਰੀ ਗੱਲ ਕਰ ਰਹੇ ਹੋ। ਇਹ ਮੁਸਲਮਾਨ ਭਾਈਚਾਰੇ ਦੇ ਹੱਕ ਵਿੱਚ ਹਾਅ ਦਾ ਨਾਅਰਾ ਹੈ ਜਾਂ ਇਹ SGPC ਨੂੰ ਆਪਣੀ ਚਿੰਤਾ ਸਤਾ ਰਹੀ ਹੈ?
ਨਹੀਂ ਜੀ ਨਹੀਂ, ਬਿਲਕੁਲ ਸਾਡੀ ਆਈਡੀਓਲੋਜੀ, ਸਿੱਖੀਜ਼ਮ ਦੀ ਆਈਡੀਓਲੋਜੀ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਗੁਰੂ ਨਾਨਕ ਸਾਹਿਬ ਜੀ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ। ਜੋ ਕੁਝ ਸਿੱਖਾਂ ਨਾਲ ਹੋਇਆ, ਉਸੇ ਲਾਈਨ ਤੇ ਹੀ ਹੁਣ ਇਹ ਮੁਸਲਮਾਨਾਂ ਦੇ ਨਾਲ ਜਿਹੜਾ ਉਹਨਾਂ ਨੂੰ ਵੀ ਉਸੇ ਕਟਹਿਰੇ 'ਚ ਖਿਲਾਰ ਕੇ ਜਿਹੜਾ ਅੱਜ ਪ੍ਰਧਾਨ ਜੀ ਨੂੰ ਜਿਹੜਾ ਇਹਨੇ ਸਖਤ ਲਫ਼ਜ਼ਾਂ 'ਚ ਜਿਹੜਾ ਇਸ ਗੱਲ ਤੇ ਇਤਰਾਜ਼ ਕਰਨਾ ਪਿਆ ਕਿ ਜੋ ਮਿਨੋਰਟੀਜ਼ ਨਾਲ ਗਵਰਨਮੈਂਟ ਆਫ ਇੰਡੀਆ ਪਹਿਲੇ ਤੋਂ ਸਾਰੀ ਦੁਨੀਆ ਨੂੰ ਪਤਾ ਜੋ ਕਰਦੀ ਆ ਰਹੀ ਹੈ, ਉਸੇ ਤਰ੍ਹਾਂ ਹੀ ਇਹ ਮੁਸਲਮਾਨਾਂ ਦੇ ਨਾਲ ਵੀ ਉਸੇ ਲਾਈਨ ਤੇ ਲਿਆ ਕੇ।
ਜੀ ਜੀ ਠੀਕ ਹੈ, ਮਤਲਬ ਤੁਸੀਂ ਘੱਟ ਗਿਣਤੀਆਂ ਦਾ ਜ਼ਿਕਰ ਕਰ ਰਹੇ ਹੋ, ਸਿੱਖਾਂ ਨਾਲ ਜੋ ਹੋਇਆ ਉਹ ਮੁਸਲਮਾਨਾਂ ਨਾਲ ਹੋ ਰਿਹਾ, ਇਸ ਗੱਲ ਤੇ ਤੁਸੀਂ ਜ਼ੋਰ ਦੇ ਰਹੇ ਹੋ। ਠੀਕ ਹੈ।
ਬਿਲਕੁਲ ਬਿਲਕੁਲ। ਹੁਣ ਹੁਣ ਤੁਸੀਂ ਇਹ ਵੇਖੋ, ਪਹਿਲੋਂ ਯੂਨੀਫਾਰਮ ਸਿਵਲ ਕੋਡ ਇਹਨਾਂ ਲਿਆਂਦਾ।
ਬਰਾੜ ਜੀ, ਕਿਵੇਂ ਦੇਖ ਰਹੀ ਹੈ ਸਰਕਾਰ ਪੰਜਾਬ ਦੀ ਇਸ ਪੂਰੇ ਸਿਨੈਰੀਓ?
ਠੀਕ ਸਰ ਸਾਹਿਬ, ਆਉਂਗਾ ਮੈਂ, ਯੂਸੀਸੀ ਦੀ ਗੱਲ ਤੁਸੀਂ ਕੰਟੀਨਿਊ ਕਰਿਓ ਪਲੀਜ਼ ਇਸ ਤੋਂ ਬਾਅਦ।
ਦੇਖੋ ਕ੍ਰਿਸ਼ਨ ਜੀ, ਮੈਂ ਬੇਨਤੀ ਕਰਾਂ ਕਿ ਇੱਕ ਵੀ ਬੀਜੇਪੀ ਸਰਕਾਰ ਨੇ ਅੱਜ ਤੱਕ ਫੈਸਲਾ ਨਹੀਂ ਕੀਤਾ ਕਿ ਜਿਹਦਾ ਵਿਰੋਧ ਨਾ ਹੋਇਆ ਹੋਵੇ।
ਹਾਂਜੀ, ਆ ਆ
ਹੂੰ ਹੂੰ ਹੂੰ
ਚਾਹੇ ਪਹਿਲਾਂ ਜੀਐਸਟੀ ਲੈ ਕੇ ਆਏ, ਉਦੋਂ ਵਿਰੋਧ ਹੋਇਆ, ਇਹਨਾਂ ਨੇ ਵਪਾਰ ਦਾ ਨੁਕਸਾਨ ਕੀਤਾ। ਉਸ ਤੋਂ ਬਾਅਦ ਇਹ ਕਾਲੇ ਖੇਤੀ ਕਾਨੂੰਨ ਲੈ ਕੇ ਆਏ, ਜਿਨ੍ਹਾਂ ਦੀ ਖਾਤਰ ਕਿਸਾਨਾਂ ਨੇ ਸੱਤ ਸੌ ਕੁਰਬਾਨੀਆਂ ਦਿੱਤੀਆਂ, ਉਹਦਾ ਵਿਰੋਧ ਹੋਇਆ। ਫਿਰ ਇਹਨਾਂ ਨੇ ਨੋਟਬੰਦੀ ਕੀਤੀ ਤਾਂ S M M S M E ਉਹ ਡੋਬਤੀ।
ਜੀ
ਸੋ ਇਸ ਕਰਕੇ ਜਿਹੜੇ ਵੀ ਇਹ ਕੋਈ ਪਾਲਿਸੀ ਲੈ ਕੇ ਆਉਂਦੇ ਆ, ਜਿਹੜਾ ਵੀ ਇਹ ਬਿੱਲ ਲੈ ਕੇ ਆਉਂਦੇ ਆ, ਜਿਹੜਾ ਵੀ ਕਾਨੂੰਨ ਲੈ ਕੇ ਆਉਂਦੇ ਆ, ਕ੍ਰਿਸ਼ਨ ਜੀ, ਉਹਦਾ ਡਟ ਕੇ ਵਿਰੋਧ ਹੁੰਦਾ, ਲੋਕ ਉਹਦੇ ਨਾਲ ਸੰਬੰਧਿਤ ਸੜਕਾਂ ਦੇ ਉੱਤੇ ਆ ਜਾਂਦੇ ਆ।
ਹੂੰ ਹੂੰ
ਅੱਜ ਇਹ ਵਕਫ ਸੋਧ ਬਿੱਲ ਲੈ ਕੇ ਆਏ ਆ।
ਹੂੰ ਹੂੰ
ਪਹਿਲੀ ਗੱਲ ਤਾਂ ਇਹਨਾਂ ਦਾ ਹੁਣ ਜਿਹੜੀ ਮੁਸਲਿਮ ਕਮਿਊਨਿਟੀ ਦੀ ਪ੍ਰਾਪਰਟੀ ਹੈ ਜਿਹੜੀ ਵਕਫ ਬੋਰਡ 'ਚ, ਉਹਦੇ ਤੇ ਨਿਗਾਹ ਹੋ ਸਕਦੀ ਹੈ ਇਹਨਾਂ ਦੀ, ਕਿਉਂਕਿ ਦੇਖੋ ਕ੍ਰਿਸ਼ਨ ਜੀ, ਅੱਜ ਸਾਡਾ ਦੇਸ਼ ਹੈ ਜਿਹੜਾ ਉਹ ਪਚਵੰਜਾ ਲੱਖ ਕਰੋੜ ਦਾ।
ਬਰਾੜ ਸਾਹਿਬ, ਟੈਕਨੀਕਲ ਤੌਰ ਤੇ ਕੁਝ ਕਰ ਸਕਦੇ ਆ? ਖੇਤੀਬਾੜੀ ਕਾਨੂੰਨ ਇੰਟਰੋਡਿਊਸ ਕਰਵਾਏ ਗਏ, ਆਰਡੀਨੈਂਸ ਤੋਂ ਬਿੱਲ, ਬਿੱਲ ਤੋਂ ਕਾਨੂੰਨ ਬਣੇ, ਪੰਜਾਬ ਦਾ ਸਟੈਂਡ ਵੱਖਰਾ ਸੀ।
ਦੇਖੋ ਦੇਖੋ ਕ੍ਰਿਸ਼ਨ ਜੀ, ਅੱਜ ਮੁਸਲਿਮ ਭਾਈਚਾਰਾ ਸੜਕਾਂ ਦੇ ਉੱਤੇ ਹੈ, ਡਟ ਕੇ ਵਿਰੋਧ ਕਰ ਰਿਹਾ ਹੈ। ਅੱਜ ਪਾਰਲੀਮੈਂਟ ਦੇ ਵਿੱਚ ਡਟ ਕੇ ਆਵਾਜ਼ ਚੱਕੀ ਜਾ ਰਹੀ ਹੈ, ਪਰ ਅੱਜ ਉਹਨਾਂ ਦੀ ਜਿਹੜੀ ਉੱਥੇ ਪ੍ਰੈਜੈਂਟੇਸ਼ਨ ਜ਼ਿਆਦਾ ਹੈ ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ, ਜਿਹਦਾ ਕਰਕੇ ਉਹ ਹਰੇਕ ਕਾਨੂੰਨ ਲਿਆ ਕੇ, ਹਰੇਕ ਬਿੱਲ ਲਿਆ ਕੇ ਉਹ ਥੋਪਦੇ ਆ ਉੱਤੇ। ਸੋ ਉਸੇ ਤਰ੍ਹਾਂ ਅੱਜ ਮੁਸਲਿਮ ਕਮਿਊਨਿਟੀ ਦੇ ਉੱਤੇ ਬਿੱਲ ਥੋਪਿਆ ਗਿਆ। ਅੱਠ ਲੱਖ ਚੌਦਾਂ ਅੱਠ ਲੱਖ ਚੌਦਾਂ ਹਜ਼ਾਰ ਜਿਹੜੀ ਹੈ ਇਹ ਪ੍ਰਾਪਰਟੀ ਹੈ ਵਫਦ ਕੋਲ। ਸੋ ਉਹਦੇ ਉੱਤੇ ਅੱਜ ਬੀਜੇਪੀ ਦੀ ਸਿੱਧੀ ਸਿੱਧੀ ਨਿਗਾਹ। ਸੋ ਕ੍ਰਿਸ਼ਨ ਜੀ, ਪਹਿਲਾਂ ਵੀ ਜਿਹੜੇ ਸਾਡੇ ਕੈਪੀਟਲ ਐਸੈਟ ਸੀਗੇ, ਚਾਹੇ ਉਹ ਰੇਲ ਸੀਗਾ, ਚਾਹੇ ਉਹ ਏਅਰਪੋਰਟ ਸੀ, ਸਾਰੇ ਉਹਨਾਂ ਨੇ ਉਹ ਵੇਚੇ।
ਠੀਕ ਹੈ ਜੀ, ਤੁਸੀਂ ਸਿੱਧੇ ਤੌਰ ਤੇ ਇੱਕ ਸਿਆਸੀ ਪਾਰਟੀ ਤੇ ਤੋਹਮਤ ਲਾ ਰਹੇ ਹੋ ਕਿ ਬੀਜੇਪੀ ਦੀ ਅੱਠ ਲੱਖ ਤੋਂ ਜ਼ਿਆਦਾ ਪ੍ਰਾਪਰਟੀ ਤੇ ਨਜ਼ਰ ਹੈ।
ਅੱਜ ਉਹ ਧਾਰਮਿਕ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਤੇ ਵੀ ਨਿਗਾਹ ਰੱਖਣ ਲੱਗ ਗਏ।
ਆਉਂਗਾ ਮੈਂ ਹੁਣ ਤੁਹਾਡੇ ਕੋਲੇ, ਤੁਸੀਂ ਬਹੁਤ ਵੱਡੀ ਗੱਲ ਕੀਤੀ ਹੈ। ਸਨੀ ਜੀ, ਅਕਾਲੀ ਦਲ ਕਿਵੇਂ ਦੇਖ ਰਿਹਾ? ਹਾਲਾਂਕਿ ਮੈਂ ਸੁਣ ਰਿਹਾ ਸੀ ਤੁਹਾਡੇ ਸੰਸਦ ਮੈਂਬਰ ਬਠਿੰਡਾ ਤੋਂ ਬੜਾ ਕਲੀਅਰ ਕੱਟ ਬੋਲ ਰਹੇ ਸੀ ਕਿ ਅਸੀਂ ਇਸ ਦੀ ਮੁਖਾਲਫਤ ਕਰਦੇ ਹਾਂ, ਪੱਚੀ ਬੀ ਦਾ ਜ਼ਿਕਰ ਕੀਤਾ, ਹਿੰਦੂਆਂ ਸਿੱਖਾਂ ਦਾ ਜ਼ਿਕਰ ਕਰਕੇ ਉਹਨਾਂ ਨੇ ਸਵਾਲ ਬਹੁਤ ਵੱਡੇ ਖੜੇ ਕੀਤੇ ਜਿਸ ਤਰੀਕੇ ਨਾਲ SGPC ਨੂੰ ਹੇਜ ਆਇਆ। ਹਾਲਾਂਕਿ ਮੈਂ ਪੁੱਛਿਆ ਸੀ ਸਿਆਲੀ ਸਾਹਿਬ ਤੋਂ ਕਿ ਆਪਣੀ ਫਿਕਰ ਸਤਾ ਰਹੀ ਹੈ ਜਾਂ ਮੁਸਲਮਾਨ ਭਾਈਚਾਰੇ ਦੇ ਹੱਕ ਵਿੱਚ ਹਾਅ ਦਾ ਨਾਰਾ ਮਾਰਿਆ ਗਿਆ ਹੈ।
ਦੇਖੋ ਕਿਸ਼ਨ ਜੀ, ਜਿਸ ਤਰੀਕੇ ਸਾਡੇ ਲੋਕ ਸਭਾ ਦੇ ਜਿਹੜੇ ਮੈਂਬਰ ਨੇ ਬੀਬਾ ਹਰਸਿਮਰਤ ਕੌਰ ਜੀ ਨੇ ਜਿਹੜੀ ਗੱਲ ਕੀਤੀ ਆ, ਉਹ ਗੱਲ ਬਿਲਕੁਲ ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਹੈ। ਅਗਰ ਅਸੀਂ ਆਪਣੇ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਦਾ ਜਿਹੜਾ ਆਰਟੀਕਲ ਪੱਚੀ ਹੈ, ਜਿਹੜਾ ਕਿ ਆਜ਼ਾਦੀ ਦਿੰਦਾ ਹਰੇਕ ਹਿੰਦੁਸਤਾਨੀ ਨੂੰ ਆਪਣਾ ਧਰਮ ਹੈ ਉਹਦਾ ਪ੍ਰਚਾਰ ਕਰਨ ਦਾ, ਆਪਣੇ ਧਰਮ ਨੂੰ ਅਪਣਾਉਣ ਦਾ। ਔਰ ਉਸੇ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਵੀ ਸਿੱਖਾਂ ਦੀ ਜਿਹੜੀ ਸਾਡੀ ਜਿਹੜੀ ਅਸੀਂ ਕਿਰਪਾਨ ਪਾਉਂਦੇ ਆ ਜਾਂ ਸ੍ਰੀ ਸਾਹਿਬ ਪਾਉਂਦੇ ਆ, ਉਹ ਸਾਡੇ ਰਿਲੀਜਨ ਦਾ ਪਾਰਟ ਹੈ। ਤਾਂ ਜਿਸ ਤਰੀਕੇ ਸਾਡੇ ਨਾਲ ਧੱਕਾ ਕੀਤਾ ਜਾਂਦਾ, ਏਅਰਪੋਰਟਸ ਦੀ ਗੱਲ ਕਰ ਲਈਏ, ਸਾਡੇ ਬੱਚਿਆਂ ਨੂੰ ਕਿਹਾ ਜਾਂਦਾ ਕਕਾਰ ਲਾਹ ਕੇ ਤੁਸੀਂ ਪੇਪਰ ਦਿਓ, ਤੇ ਇਹ ਜਿਹੜਾ ਮਾਈਨੋਰਿਟੀਜ਼ ਦੇ ਉੱਪਰ ਧੱਕਾ ਪਹਿਲਾਂ ਜਿਹੜਾ ਸਿੱਖਾਂ ਤੇ, ਅਸੀਂ ਤਾਂ ਆਪਦੀ ਲੜਾਈ ਲੜ ਰਹੇ ਹਾਂ। ਮੇਰੇ ਤੋਂ ਪਹਿਲਾਂ ਸਿਆਲੀ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦਾ ਦੱਸਿਆ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਨੇ ਵੀ ਇਹ ਸਿਖਾਇਆ ਵੀ ਜ਼ੁਲਮ ਦੇ ਅੱਗੇ ਕਦੀ ਝੁਕਣਾ ਨਹੀਂ ਚਾਹੀਦਾ ਔਰ ਜ਼ੁਲਮ ਕਰਨ ਵਾਲੇ ਦੇ ਹਮੇਸ਼ਾ ਅੱਗੇ ਡਟ ਕੇ ਲੜਨਾ ਚਾਹੀਦਾ, ਭਾਵੇਂ ਉਹ ਜ਼ੁਲਮ ਤੁਹਾਡੇ ਤੇ ਕਰਦਾ ਹੋਵੇ ਜਾਂ ਕਿਸੇ ਕਮਜ਼ੋਰ ਤੇ ਕਰਦਾ ਹੋਵੇ। ਅੱਜ ਅਗਰ ਜਦੋਂ ਮਾਈਨੋਰਿਟੀਜ਼ ਦੀ ਗੱਲ ਬੀਬਾ ਹਰਸਿਮਰਤ ਕੌਰ ਜੀ ਨੇ ਕੀਤੀ ਹੈ ਤਾਂ ਉਹਨਾਂ ਨੇ ਜਿਹੜੀਆਂ ਗੱਲਾਂ ਚੱਕੀਆਂ ਉਹਦਾ ਸਰਕਾਰ ਕੋਲ ਜਵਾਬ ਨਹੀਂ ਸੀ। ਅਗਰ ਅਸੀਂ ਮਾਈਨੋਰਿਟੀਜ਼ ਦੀ ਗੱਲ ਕਰਦੇ ਹਾਂ ਤਾਂ ਸਾਡੇ ਜਿਹੜੇ ਬੰਦੀ ਸਿੰਘ ਨੇ,
ਪਰ ਅਸੁਰੱਖਿਅਤ ਕਿਵੇਂ ਨੇ, ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਅਸੀਂ ਕਿ ਬਿੱਲ ਆਇਆ, ਕਾਨੂੰਨ 'ਚ ਤਬਦੀਲ ਹੋ ਜਾਏਗਾ।
ਮੈਂ ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਜੀ, ਐਗਜ਼ਾਮਪਲ ਦੇ ਰਿਹਾ,
ਹਾਂ,
ਮੈਂ ਮੈਂ ਇੱਕ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ ਰਿਹਾ। ਦੇਖੋ, ਸਾਡੇ ਬੰਦੀ ਸਿੰਘਾਂ ਦੀ ਜਿਹੜੀ ਲੜਾਈ ਲੜਦੇ ਆ, ਇਹਨਾਂ ਨੇ ਆਪ ਨੋਟੀਫਿਕੇਸ਼ਨ ਕੀਤੀ ਔਰ ਅਗਰ ਅਗਰ ਉਹਦਾ ਮੁਕਾਬਲਾ ਕਰਨਾ ਹੋਵੇ ਤਾਂ ਗੁਜਰਾਤ ਦੇ ਵਿੱਚ ਜਿਹੜੇ ਸਾਡੇ ਬੰਦੀ ਸਿੰਘਾਂ ਦੇ ਮੁਕਾਬਲੇ ਜਿਨ੍ਹਾਂ ਨੇ ਇੰਨੇ ਘਿਨਾਉਣੇ ਅਪਰਾਧ ਕੀਤੇ ਹੋਣ, ਅਗਰ ਬਿਲਕਿਸ ਬਾਨੋ ਕੇਸ ਦੀ ਅਸੀਂ ਗੱਲ ਕਰ ਰਹੀਏ, ਉਹਨਾਂ ਨੂੰ ਇਹ ਰਿਲੀਜ਼ ਕਰ ਸਕਦੇ ਆ। ਜਿਹੜੇ ਸਿਰਸੇ ਵਾਲਾ ਬਾਬਾ ਹੈ ਉਹਨੂੰ ਹਰ ਮਹੀਨੇ ਦੋ ਮਹੀਨੇ ਬਾਅਦ ਇਹ ਪਰੋਲ ਤੇ ਰਿਲੀਜ਼ ਕਰ ਸਕਦੇ ਆ।
ਪਰ ਸਨੀ ਜੀ, ਇਹ ਤਾਂ ਬਿਲਕੁਲ ਡਿਫਰੈਂਟ ਮੈਟਰ ਹੈ। ਠੀਕ ਹੈ, ਉਹ ਮੈਂ ਮੰਨ ਲਿਆ, ਤੁਹਾਡੀ ਗੱਲ ਨਾਲ ਮੈਂ ਇਤਫਾਕ ਰੱਖਦਾ। ਘੱਟ ਗਿਣਤੀਆਂ ਕਿਵੇਂ ਅਸੁਰੱਖਿਅਤ ਨੇ?
ਮਾਈਨੋਰਿਟੀਜ਼ ਮਾਈਨੋਰਿਟੀ ਮੈਂ ਦੱਸ ਰਿਹਾ ਜੀ, ਇਹ ਜਿਹੜਾ ਹੈਗਾ ਜੀ ਪ੍ਰੋਪੇਗੈਂਡਾ ਜਿਹੜਾ ਪੋਲਰਾਈਜੇਸ਼ਨ ਦਾ ਚੱਲ ਰਿਹਾ, ਕਦੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਕਰਕੇ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਪਾੜ ਪਾ ਕੇ ਵੋਟਾਂ ਦੀ ਪੋਲਰਾਈਜੇਸ਼ਨ, ਔਰ ਇਹ ਜਿਹੜਾ ਮੇਨ ਇਹਦਾ ਮਕਸਦ ਹੈ ਉੱਤਰ ਪ੍ਰਦੇਸ਼ ਦੀਆਂ ਚੋਣਾਂ, ਜੋ ਹਰਸਿਮਰਤ ਕੌਰ ਜੀ ਨੇ ਦੱਸਿਆ ਵੀ ਡੇਢ ਸਾਲ ਨੂੰ ਉੱਥੇ ਚੋਣਾਂ ਨੇ ਤੇ ਸਤਾਈ ਪਰਸੈਂਟ ਟੋਟਲ ਜਿਹੜੀ ਲੈਂਡ ਹੈ ਉੱਤਰ ਪ੍ਰਦੇਸ਼ ਦੀ ਉਹ WAQF ਬੋਰਡ ਦੇ ਅੰਡਰ ਹੈ। ਤਾਂ ਇੱਕ ਪੋਲਰਾਈਜੇਸ਼ਨ ਦੀ ਪਾਲਿਸੀ ਲੈ ਕੇ ਇੱਕ ਘਟੀਆ ਰਾਜਨੀਤੀ ਦੇ ਤਹਿਤ ਜਿਹੜੇ ਸਾਡੇ ਮੁਸਲਮ ਮੁਸਲ ਵੀਰ ਨੇ,
ਠੀਕ ਹੈ, ਠੀਕ ਹੈ, ਤੁਸੀਂ ਧਰੁਵੀਕਰਨ ਦੀ ਗੱਲ ਕਰ ਰਹੇ ਹੋ। ਠੀਕ ਹੈ, ਮੈਂ ਆਉਂਗਾ ਹੁਣ ਤੁਹਾਡੇ ਕੋਲ।
ਬਿਲਕੁਲ ਇਸ ਪਿੱਛੇ ਹੈ ਹੀ ਪੋਲਰਾਈਜੇਸ਼ਨ ਦੀ ਪਾਲਿਸੀ ਹੈ।
ਇੱਕ ਛੋਟਾ ਜਿਹਾ ਰਿਐਕਸ਼ਨ ਬੜਾ ਇੰਪੋਰਟੈਂਟ ਹੈ ਜਗਮੀਤ ਜੀ ਦਾ। ਠੀਕ ਹੈ, ਆਪਾਂ ਬੀਜੇਪੀ ਦੇ ਸਪੋਕਸਪਰਸਨ ਜਦੋਂ ਚੁਣੇ ਉਹਨਾਂ ਤੋਂ ਮੈਂ ਰਿਐਕਸ਼ਨ ਦਵਾਉਂਗਾ, ਇੰਤਜ਼ਾਰ ਕਰ ਰਿਹਾ ਮੈਂ।
ਕ੍ਰਿਸ਼ਨ ਜੀ
ਢਿੱਲੋਂ ਸਾਹਿਬ, ਬੀਜੇਪੀ ਕਹਿ ਰਹੀ ਹੈ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਇਹ ਦੇਸ਼ ਪ੍ਰਸਤ ਪਾਰਟੀ ਹੈ, ਨੇਸ਼ਨ ਦੇਖ ਕੇ ਫੈਸਲੇ ਲਏ ਜਾਂਦੇ ਨੇ।
ਕ੍ਰਿਸ਼ਨ ਜੀ ਉਹ ਕਹਿ ਰਹੇ ਕਿ ਧਰਮ ਦੀ ਰਾਜਨੀਤੀ ਨਹੀਂ ਕਰ ਰਹੇ। ਦੋ ਸੌ ਚਾਲੀ ਐਮਪੀ ਨੇ ਉਹਨਾਂ ਦੇ ਪਾਰਲੀਮੈਂਟ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਇੱਕ ਵੀ ਮੁਸਲਿਮ ਐਮਪੀ ਨਹੀਂ ਹੈ। ਅਗਰ ਸਿਰਫ ਧਰਮ ਦੀ ਗੱਲ ਕਰਦੇ ਹੋਣ ਨਾ, ਤੇ ਅਜਿਹਾ ਨਾ ਹੁੰਦਾ ਕਿ ਸੱਤਾਧਾਰੀ ਪਾਰਟੀ ਦਾ ਇਹ ਹਾਲ ਹੁੰਦਾ। ਤੇ ਦੂਜੀ ਗੱਲ ਮੈਂ ਕਰਾਂ ਕਿ ਸਰਕਾਰਾਂ ਦਾ ਕੰਮ ਲੋਕਾਂ ਨੂੰ ਉਜਾੜਨਾ ਨਹੀਂ ਹੁੰਦਾ।
ਨੁਕਸਾਨ ਕਿਵੇਂ ਹੋਗਾ? ਮੈਨੂੰ ਨੁਕਸਾਨ ਸਮਝਾਉਣ ਦੀ ਕੋਸ਼ਿਸ਼ ਕਰੋ ਕਿ WAQF ਬਿੱਲ ਤੇ ਜੇ ਸੋਧ ਹੋਗੀ, ਇਹ ਨੁਕਸਾਨ ਹੋਏਗਾ ਪੰਜਾਬ 'ਚ।
ਕ੍ਰਿਸ਼ਨ ਜੀ ਕ੍ਰਿਸ਼ਨ ਜੀ ਮੈਂ ਤੁਹਾਨੂੰ ਦੱਸ ਰਿਹਾ ਕਿ ਸਰਕਾਰਾਂ ਦਾ ਕੰਮ ਲੋਕਾਂ ਨੂੰ ਵਸਾਉਣਾ ਹੁੰਦਾ ਹੈ, ਉਜਾੜਨਾ ਨਹੀਂ ਹੁੰਦਾ। ਉਹਨਾਂ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ ਨੇ। ਅੱਜ ਇਹਨਾਂ ਦੇ ਬੁਲਾਰਿਆਂ ਵੱਲੋਂ ਤੇ ਐਮਪੀਸ ਵੱਲੋਂ ਮਾਈਂਡਸੈਟ ਕੀ ਕੀਤਾ ਜਾ ਰਿਹਾ? ਹਿੰਦੁਸਤਾਨ ਦੇ ਵਿੱਚ ਇਹ ਗੱਲ ਫੈਲਾਈ ਜਾ ਰਹੀ ਹੈ ਕਿ WAQF ਬੋਰਡ ਤੇ ਜਿਹੜੇ ਵੀ ਲੋਕ ਰਹਿਣ ਬਸੇਰਾ ਕਰ ਰਹੇ ਨੇ ਜਾਂ ਜਿਨ੍ਹਾਂ ਦੇ ਕਬਜ਼ੇ ਹੇਠ ਉਹ ਜ਼ਮੀਨ ਹੈ, ਉਹ ਮੁਫਤ ਵਿੱਚ ਰਹਿ ਰਹੇ ਨੇ। ਬਟ ਅਜਿਹੀ ਗੱਲ ਨਹੀਂ ਹੈ। ਸਾਲਾਂ ਪਹਿਲਾਂ ਪਟੇ ਕਰਾਏ ਨੇ ਲੋਕਾਂ ਨੇ ਅਤੇ ਪਟੇ ਕਰਾਉਣ ਤੋਂ ਬਾਅਦ ਸਾਲਾਨਾ ਉਹਦਾ ਰੈਵਨਿਊ ਪੇ ਹੁੰਦਾ ਹੈ। ਰੈਵਨਿਊ ਪੇ ਹੋਣ ਤੋਂ ਬਾਅਦ ਉਹ ਰੀਨਿਊ ਹੁੰਦਾ ਰਹਿੰਦਾ ਹੈ।
ਬਟ ਅੱਜ ਸਰਕਾਰ ਨੇ ਹੋਰ ਸਾਰੇ ਗੰਭੀਰ ਮਸਲਿਆਂ ਨੂੰ, ਖਾਸ ਕਰਕੇ ਮੈਂ ਇਸ ਗੱਲ ਦਾ ਜ਼ਰੂਰ ਜ਼ਿਕਰ ਕਰੂੰਗਾ ਕਿ ਜਿਹੜਾ ਅਮਰੀਕਾ ਨੇ ਇੰਡੀਆ ਤੇ ਟੈਰਿਫ ਲਗਾਇਆ ਹੈ, ਅਜਿਹੇ ਗੰਭੀਰ ਮਸਲਿਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਲਈ ਅਜਿਹਾ ਘਿਨਾਉਣਾ ਕੰਮ ਕੀਤਾ ਹੈ ਜਿਹਦੇ ਨਾਲ ਘੱਟ ਗਿਣਤੀ ਪ੍ਰਭਾਵਿਤ ਹੋਵੇਗੀ। ਤੇ ਤਾਂ ਹੀ ਤਾਂ ਲੋਕ ਕਹਿ ਰਹੇ ਨੇ, ਅੱਜ SGPC ਪ੍ਰਧਾਨ ਜਾਗੇ ਨੇ, ਬੜੀ ਲੇਟ ਜਾਗੇ ਨੇ, ਕਿਉਂਕਿ ਇਸ ਤੋਂ ਅਗਲਾ ਖਤਰਾ ਉੱਨੀ ਸੌ ਪੱਚੀ ਐਕਟ ਜਿਹੜਾ ਗੁਰਦੁਆਰਾ ਐਕਟ ਹੈ, ਉਹਦੇ ਤੇ ਵੀ ਮੰਡਰਾਏਗਾ।
ਹੂੰ
ਬੀਜੇਪੀ ਨੇ ਲੋਕਾਂ ਨੂੰ ਵਸਾਇਆ ਨਹੀਂ ਹੈ, ਖਾਸ ਕਰਕੇ ਘੱਟ ਗਿਣਤੀ ਨੂੰ ਉਜਾੜਿਆ ਜ਼ਿਆਦਾ ਹੈ। ਉਹਦੀ ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦੇਣਾ ਹੈ ਕਿ ਜਦੋਂ ਇਹਨਾਂ ਫੋਰੈਸਟ ਫੋਰੈਸਟ ਰਾਈਟਸ ਐਕਟ ਜਿਹੜਾ ਡਿਸਰਿਗਾਰਡ ਕੀਤਾ ਸੀ, ਤਾਂ ਸਾਊਥ ਵਾਲੇ ਪਾਸਿਓਂ ਲੱਖਾਂ ਲੋਕ, ਖਾਸ ਕਰਕੇ ਅਰੁਣਾਚਲ ਪ੍ਰਦੇਸ਼, ਆਂਧਰਾ ਪ੍ਰਦੇਸ਼, ਲੱਖਾਂ ਜਿਹੜੇ ਆਦੀਵਾਸੀ ਸਨ, ਉਹਨਾਂ ਨੂੰ ਜੰਗਲਾਂ ਦੇ ਵਿੱਚੋਂ ਕੱਢਿਆ ਗਿਆ, ਜਿੱਥੇ ਕਿ ਉਹ ਟ੍ਰੈਡੀਸ਼ਨਲ ਤੌਰ ਤੇ ਰਹਿਣ ਬਸੇਰਾ ਵੀ ਕਰਦੇ ਸਨ, ਆਪਣੇ ਕਲਚਰ ਨੂੰ ਵੀ ਫੋਲੋ ਕਰਦੇ ਸਨ। ਲੇਟਰ ਔਨ ਜਦੋਂ ਲੋਕਾਂ ਦਾ ਵਿਰੋਧ ਹੋਇਆ, ਮਾਮਲਾ ਸੁਪਰੀਮ ਕੋਰਟ ਵਿੱਚ ਪਹੁੰਚਿਆ ਹੈ ਤੇ ਦੋ ਹਜ਼ਾਰ, ਕ੍ਰਿਸ਼ਨ ਜੀ, ਕ੍ਰਿਸ਼ਨ ਜੀ ਇੱਕ ਮਿੰਟ ਮੈਨੂੰ ਗੱਲ ਪੂਰੀ ਕਰ ਲੈਣ ਦਿਓ।
ਹੂੰ ਤੁਹਾਨੂੰ ਖਦਸ਼ਾ ਹੈ SGPC ਐਕਟ 'ਚ ਸੋਧ ਹੋ ਸਕਦੀ ਹੈ?
ਦੋ ਹਜ਼ਾਰ ਉੱਨੀ ਤੋਂ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਹੈ।
ਹੂੰ
ਆ ਦੋ ਅਪ੍ਰੈਲ ਨੂੰ ਵੀ ਤਰੀਕ ਸੀ, ਬਟ ਸਰਕਾਰ ਨੇ ਉਹ ਮਾਮਲਾ ਕਿਸੇ ਪਾਸੇ ਨਹੀਂ ਲੱਗਣ ਦਿੱਤਾ। ਅੱਜ ਉਹ ਲੋਕ ਦਰ-ਬਦਰ ਭਟਕ ਰਹੇ ਨੇ। ਸੇਮ ਹਾਲ ਇਹ ਕੋਸ਼ਿਸ਼ ਕਰਨਾ ਚਾਹੁੰਦੇ ਨੇ ਮੁਸਲਮਾਨਾਂ ਦਾ ਕਿ ਉਹਨਾਂ ਤੋਂ ਜ਼ਮੀਨਾਂ ਖੋਹ ਲਈਆਂ ਜਾਣ ਅਤੇ ਸਰਕਾਰ ਆਪਣੇ ਕਬਜ਼ੇ ਹੇਠ ਲੈ ਲਵੇ ਤਾਂ ਕਿ ਪੋਲਰਾਈਜੇਸ਼ਨ ਹੋਵੇ। ਮਹਿਜ਼ ਚੰਦ ਵੋਟਾਂ ਦੇ ਖਾਤਰ ਇਹ ਲੋਕਾਂ ਦੇ ਘਰ ਉਜਾੜਨਾ ਚਾਹੁੰਦੇ ਨੇ ਅਤੇ ਕੋਸ਼ਿਸ਼ ਕਰਦੇ ਨੇ ਕਿ ਲੋਕਾਂ ਦੇ ਵਿੱਚ ਪਾੜ ਪਵੇ। ਕਦੀ ਮੰਦਰ ਮਸਜਿਦ ਦੀ ਗੱਲ ਕਰਦੇ ਨੇ ਕਿ ਮਸਜਿਦ ਦੀ ਖੁਦਾਈ ਹੋਏਗੀ। ਯਾਰ, ਰੋਜ਼ਗਾਰ ਦੀ ਗੱਲ ਕੀਤੀ ਹੈ, ਜਿਹੜੀ ਗੱਲ ਕਰਕੇ ਆਏ ਸੀ ਕਿ ਦੋ ਕਰੋੜ ਰੋਜ਼ਗਾਰ ਦੇਵਾਂਗੇ? ਕਦੀ ਕਾਲੇ ਧਨ ਦੀ ਗੱਲ ਕੀਤੀ ਹੈ? ਉਸ ਤੇ ਕਦੀ ਵੀ ਸੁਹਿਰਦਤਾ ਸਰਕਾਰ ਨੇ ਨਹੀਂ ਦਿਖਾਈ। ਸੋ ਇਹਨਾਂ ਗੱਲਾਂ ਦੇ ਕਰਕੇ ਆਉਂਦਾ ਹੈ ਕਿ ਅਸੀਂ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਰ ਲਈ, ਹੁਣ ਅਸੀਂ ਕੀ ਗੱਲ ਵਨ ਨੇਸ਼ਨ ਵਨ ਰਿਲੀਜਨ ਦੀ ਗੱਲ ਕਰਨਾ ਚਾਹੁੰਦੇ ਹਾਂ, ਵਨ ਨੇਸ਼ਨ ਵਨ ਪਾਰਟੀ ਦੀ ਗੱਲ ਕਰਨਾ ਚਾਹੁੰਦੇ ਹਾਂ ਕਿ ਬਸ ਤਾਨਾਸ਼ਾਹੀ ਹੋਏਗੀ, ਹੋਰ ਕਿਸੇ ਨੂੰ ਕੋਈ ਵੀ ਆਪਣੀ ਰਾਈਟਸ ਬਚਾਉਣ ਦਾ ਹੱਕ ਨਹੀਂ ਹੈ।
ਠੀਕ ਹੈ, ਠੀਕ ਹੈ,
ਸੋ ਇਹ ਧਾਰਾ ਜਿਹੜੀ ਪੱਚੀ ਹੈ ਸੰਵਿਧਾਨ ਦੀ, ਉਸ ਦੀ ਉਲੰਘਣਾ ਕਰਦੀ ਹੈ ਅਤੇ ਬੀਜੇਪੀ।
ਠੀਕ ਹੈ। ਸਿਆਲੀ ਸਾਹਿਬ, ਸਿਆਲੀ ਸਾਹਿਬ, ਕਾਂਗਰਸ ਦੇ ਸਪੋਕਸਪਰਸਨ ਕਹਿੰਦੇ ਕਿ ਦੇਰ ਆਏ ਦਰੁਸਤ ਆਏ, ਪਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੀ ਦੇਰ ਨਾਲ ਮੁੱਦਾ ਚੁੱਕਿਆ। ਹਾਲਾਂਕਿ ਹਾਲੇ ਤਾਂ ਰਾਜ ਸਭਾ ਦੇ ਵਿੱਚ ਹੀ ਡਿਸਕਸ਼ਨ ਹੋ ਰਹੀ ਹੈ, ਇਹ ਸਿਰਫ ਬਿਆਨ ਰਹਿਣਗੇ। ਦੇਖੋ, ਫਿਕਰ ਕਿਉਂ ਸਤਾ ਰਹੀ ਹੈ, ਮੈਂ ਤਾਂ ਉਸ ਗੱਲ ਤੇ ਜਾਣਾ ਚਾਹੁੰਦਾ। ਹਾਲਾਂਕਿ ਤੁਸੀਂ ਬੜੇ ਵੈਲਿਡ ਪੁਆਇੰਟ ਰੱਖੇ, ਤੁਸੀਂ ਬੋਰਡ ਦਾ ਜ਼ਿਕਰ ਕੀਤਾ ਪਟਨਾ ਸਾਹਿਬ ਵਾਲੇ ਦਾ, ਤੁਸੀਂ ਵੱਖ-ਵੱਖ ਇੰਸਟੀਟਿਊਸ਼ਨਸ ਦਾ ਜ਼ਿਕਰ ਕੀਤਾ, ਤਾਂ ਦਿੱਕਤ ਪਰੇਸ਼ਾਨੀ ਕਿੱਥੇ ਹੈ? ਸਿਰਫ ਇਹ ਬਿਆਨ ਤਾਂ ਨਹੀਂ ਬਣ ਕੇ ਰਹਿ ਜਾਏਗਾ ਜਾਂ ਕਿ ਕੁਝ ਹੋਰ ਮੂਵਮੈਂਟ ਦਾ ਰੂਪ ਧਾਰਨ ਕਰੇਗਾ? ਦੇਖੋ, ਸਮੇਂ-ਸਮੇਂ ਤੇ SGPC ਦੋ ਹਜ਼ਾਰ ਵੀਹ ਤੋਂ ਇਹ ਕਹਿੰਦੀ ਆਈ ਹੈ ਕਿ ਸਿੱਖਾਂ ਨਾਲ ਧੱਕਾ ਹੋ ਰਿਹਾ ਹੈ।
ਹਾਂਜੀ ਕ੍ਰਿਸ਼ਨ ਜੀ, ਅੱਜ ਦਾ ਜਿਹੜਾ ਪ੍ਰਤੀਕਰਮ ਆ, ਅੱਜ ਦਾ ਜੋ ਵੀ ਪਾਰਲੀਮੈਂਟ ਦੇ ਵਿੱਚ ਇਹ ਬਿੱਲ ਕਿਰਨ ਰਿਜੀਜੂ ਜੀ ਵੱਲੋਂ ਪੇਸ਼ ਕੀਤਾ ਗਿਆ, This is not the democratic way to amend the ਜਿਹੜਾ ਬਿੱਲ। ਜਿਹੜਾ ਮੁਸਲਿਮ ਭਾਈਚਾਰਾ ਆ, ਉਹਨਾਂ ਦਾ ਸਮਾਜ ਆ, ਸ਼ੀਆ ਐਂਡ ਸੁੰਨੀਜ਼ ਜਿਹੜੀਆਂ ਉਹਨਾਂ ਦੀਆਂ ਮੁਸਲਿਮ ਕਮਿਊਨਿਟੀਜ਼ ਨੇ ਵੱਖੋ ਵੱਖ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਵਿਦਆਊਟ ਕੰਸੈਂਟ ਦੇ ਉਹਨਾਂ ਦੇ ਐਕਟ ਦੇ ਵਿੱਚ ਤਰਮੀਮ ਕਰਨਾ, ਉਹਨਾਂ ਦੀ ਪ੍ਰਾਪਰਟੀ ਰਾਈਟਸ ਦੇ ਵਿੱਚ ਜਿਹੜਾ ਇੰਟਰਫੇਰੈਂਸ ਕਰਨਾ, ਉਹਨਾਂ ਦੇ ਵੂਮਨਸ ਰਾਈਟਸ ਦੇ ਵਿੱਚ, ਉਹਨਾਂ ਦੇ ਕਸਟਮਸ ਦੇ ਵਿੱਚ ਜਿਹੜੀ ਆ ਇੰਟਰਫੇਰੈਂਸ ਕਰਨਾ, ਮੈਂ ਸਮਝਦਾ ਹਾਂ ਕਿ fundamental rights to freedom of ਜਿਹੜੀ ਰਿਲੀਜੀਅਨ ਆ, ਉਹਦਾ ਡਾਇਰੈਕਟਲੀ ਹੀ ਇਹ ਜਿਹੜਾ ਵਾਇਲੇਸ਼ਨ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਅੱਜ ਉਹਨਾਂ ਜਿਹੜਾ ਪਾਰਲੀਮੈਂਟ 'ਚ ਬਿੱਲ ਲਿਆ ਕੇ ਜਿਹੜਾ ਉਹ ਕੀਤਾ। ਅੱਜ ਸਾਡੇ ਐਮਪੀ ਭੈਣ ਜੀ ਹਰਸਿਮਰਤ ਕੌਰ ਬਾਦਲ ਨੇ ਬਿਲਕੁਲ ਰਾਈਟ ਐਂਗਲ ਤੇ ਉਹ ਗੱਲ ਕੀਤੀ ਕਿ ਆਰਟੀਕਲ ਜਿਹੜਾ ਪੱਚੀ ਬੀ ਆ, ਜਿਹਦੇ ਵਿੱਚ ਅੱਜ ਵੀ ਕਨਫਰ ਕੀਤਾ ਜਾਂਦਾ ਕਿ ਵੀ are the Hindus, ਸਾਡੀ ਕੋਈ ਵੱਖਰੀ ਆਇਡੈਂਟੀਟੀ ਨਹੀਂ ਗੀ। ਹੁਣ ਸਿੱਖ ਕਮਿਊਨਿਟੀ ਦੀ ਜਿਹੜੀ ਇੱਕ ਵੱਖਰੀ ਆਇਡੈਂਟੀਟੀ ਆ, ਇਸ ਅਮੈਂਡਮੈਂਟ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਆ ਉਹ ਚਾਰਾਜੋਈ ਕੀਤੀ ਜਾ ਰਹੀ ਆ ਕਿ ਜਿਹੜਾ ਪੱਚੀ ਬੀ ਨੂੰ ਅਮੈਂਡ ਕੀਤਾ ਜਾਵੇ। ਹੁਣ ਜਿਹੜੀਆਂ ਸਾਡੀਆਂ ਜੈਨੂਅਨ ਮਾਈਨੋਰਟੀਜ਼ ਦੀਆਂ ਜੈਨੂਅਨ ਮੰਗਾਂ ਨੇ, ਜਿਵੇਂ ਬੰਦੀ ਸਿੰਘਾਂ ਦੀ ਗੱਲ ਕੀਤੀ, ਉਹ ਮੰਨਣ ਨੂੰ ਇਹ ਤਿਆਰ ਨਹੀਂ ਗੇ, ਬਟ ਜਿਹੜੇ ਐਕਟਸ ਬੜੇ ਸਮੂਥਲੀ ਚੱਲ ਰਹੇ ਆ ਉਹਨਾਂ ਦੇ ਵਿੱਚ ਅਮੈਂਡਮੈਂਟਸ ਕਰਕੇ ਇਹ ਸਿੱਧੇ ਤੌਰ ਤੇ ਕ੍ਰਿਸ਼ਨ ਜੀ ਜਿਹੜਾ ਉਹ ਉਨਾਹਠ ਸੌ ਤਿਹੱਤਰ ਪ੍ਰਾਪਰਟੀਆਂ ਨੇ ਜਿਹੜੀਆਂ ਆਲ ਓਵਰ।
ਪਰ ਸਿਆਲੀ ਸਾਹਿਬ, ਮੈਂ ਸੁਣ ਰਿਹਾ ਸੀ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ, ਉਹ ਇੱਕੋ ਗੱਲ ਨੂੰ ਦੁਹਰਾ ਰਹੇ ਸੀ ਕਿ ਟੋਟਲ ਟਰਾਂਸਪੇਰੈਂਸੀ ਜੇ ਆ ਜਾਂਦੀ ਹੈ ਤਾਂ ਸਵਾਲ ਚੁੱਕਣ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਠੀਕ ਹੈ ਬਰਾੜ ਸਾਹਿਬ, ਲਾਸਟ ਰਿਐਕਸ਼ਨ ਰਹੇਗਾ, ਬਹੁਤ ਘੱਟ ਸਮਾਂ, ਸਿਰਫ ਆਪਣੇ ਕੋਲ ਤਿੰਨ ਮਿੰਟ ਹੋਰ ਬਾਕੀ ਨੇ, ਫਿਰ ਆਪਾਂ ਦੂਜੇ ਮੁੱਦੇ ਤੇ ਸਵਿਚ ਕਰਾਂਗੇ। ਸਰਕਾਰ ਨੂੰ ਕਿਉਂ ਲੱਗ ਰਿਹਾ ਕਿ ਇਸ ਤਰੀਕੇ ਨਾਲ ਕੇਂਦਰ ਕਰ ਸਕਦਾ ਹੈ? ਹਾਲਾਂਕਿ ਸਮੇਂ-ਸਮੇਂ ਤੇ ਸੋਧ ਨੂੰ ਲੈ ਕੇ, ਅਮੈਂਡਮੈਂਟ ਨੂੰ ਲੈ ਕੇ ਕਿਸੇ ਵੇਲੇ ਅਕਾਲੀ ਦਲ ਵੀ ਸਵਾਲ ਚੁੱਕਦਾ ਰਿਹਾ ਕਿ ਗੁਰਦੁਆਰਾ ਐਕਟ ਨੂੰ ਲੈ ਕੇ ਜੋ ਕੁਝ ਕੀਤਾ ਗਿਆ ਉਹ ਨਹੀਂ ਸੀ ਹੋਣਾ ਚਾਹੀਦਾ, ਪਰ ਅੱਜ ਕੇਂਦਰ ਤੇ ਸਵਾਲ ਹੈ ਤੁਹਾਡਾ।
ਦੇਖੋ ਕ੍ਰਿਸ਼ਨ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਮੁਸਲਮ ਭਾਈਚਾਰੇ ਦੇ ਹੱਕ ਦੇ ਵਿੱਚ ਲਿਆ ਰਹੇ ਹਾਂ, ਤੇ ਜੇ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਲਿਆ ਰਹੇ ਹੋ ਤਾਂ ਉਹ ਸਾਰੇ ਸੜਕਾਂ ਦੇ ਉੱਤੇ ਕਿਉਂ ਆ? ਤੁਸੀਂ ਉਹਨਾਂ ਨਾਲ ਕਿਉਂ ਨਹੀਂ ਗੱਲਬਾਤ ਕੀਤੀ? ਔਰ ਦੂਜੀ ਗੱਲ ਕ੍ਰਿਸ਼ਨ ਜੀ, ਇਹਦੇ 'ਚ ਇਹ ਵਕਫ ਬੋਰਡ ਦੇ ਵਿੱਚ ਜਿਹੜਾ ਮੁਸਲਿਮ ਭਾਈਚਾਰਾ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਇਹਨਾਂ ਨੇ ਘਟਾ ਦੇਣੀ ਹੈ, ਔਰ ਇੱਥੋਂ ਤੱਕ ਕਿ ਉਹਨਾਂ ਨੇ ਡਿਪਟੀ ਕਮਿਸ਼ਨਰ ਵੀ ਅਪਾਇੰਟ ਕਰ ਦੇਣਾ। ਸੋ ਜਦੋਂ ਇੰਨਾ ਕੁਝ ਕਰਤਾ ਤੇ ਫਿਰ ਜਿਹੜਾ ਮੁਸਲਿਮ ਭਾਈਚਾਰਾ ਹੈ ਜਾਂ ਉਹਨਾਂ ਦਾ ਉਹਨਾਂ ਦੇ ਹੱਕ ਹੈ, ਉਹਨਾਂ ਦੇ ਹੱਕਾਂ ਦੀ ਗੱਲ ਕਿੱਥੇ ਸੁਣੀ ਜਾਣੀ ਹੈ?
ਜੀ
ਉਹ ਤਾਂ ਸਾਰੀ ਰੋਲੀ ਜਾਣੀ ਹੈ। ਸੋ ਇਹ ਵਕਫ ਬੋਰਡ ਦੀ ਜਿਹੜੀ,
ਡਾਕਟਰ ਸਾਹਿਬ, ਪੰਜਾਬ ਦੀ ਹਕੂਮਤ ਆਪਣੇ ਲੈਵਲ ਤੇ ਕੁਝ ਫੈਸਲਾ ਲੈ ਸਕਦੀ ਹੈ?
ਕਿਉਂਕਿ ਪੂਰਾ ਮਲੇਰਕੋਟਲਾ ਅੱਜ ਤੁਹਾਨੂੰ ਸੁਣ ਰਿਹਾ, ਜਿੱਥੇ ਸਭ ਤੋਂ ਜ਼ਿਆਦਾ ਮੁਸਲਮਾਨ ਭਾਈਚਾਰੇ ਦਾ ਤਬਕਾ ਹੈ।
ਦੇਖੋ ਕ੍ਰਿਸ਼ਨ ਜੀ ਦੇਖੋ ਕ੍ਰਿਸ਼ਨ ਜੀ, ਅਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਅੱਜ ਪਾਰਲੀਮੈਂਟ ਦੇ ਵਿੱਚ ਵੀ ਸਾਡੇ ਜਿਹੜੇ ਪਾਰਲੀਮੈਂਟ ਮੈਂਬਰ ਆ, ਉਹਨਾਂ ਨੇ ਵੀ ਡਟ ਕੇ ਵਿਰੋਧ ਕੀਤਾ।
ਠੀਕ ਹੈ,
ਸੋ ਮੈਂ ਤਾਂ ਇਹ ਬੇਨਤੀ ਕਰਦਾ ਕਿ ਇਹਨਾਂ ਦੀ ਜੇ
ਠੀਕ ਹੈ, ਠੀਕ ਹੈ, ਮੈਂ ਆਉਂਗਾ ਤੁਹਾਡੇ ਕੋਲ। ਸਰਚਾਨ ਜੀ ਜੁੜੇ ਨੇ, ਬਹੁਤ ਦੇਰ ਕਰਤੀ ਸਰਚਾਨ ਜੀ ਆਪਣੇ ਆਤੇ ਆਤੇ, ਬੜਾ ਤੁਹਾਨੂੰ ਜੁੜਨਾ ਚਾਹੀਦਾ ਸੀ, ਕੋਈ ਗੱਲ ਨਹੀਂ। ਸਰਚਾਨ ਜੀ, ਮੇਰਾ ਰਿਐਕਸ਼ਨ ਇਹ ਹੈ ਕਿ ਬਿੱਲ ਕਾਨੂੰਨ 'ਚ ਬਦਲ ਜਾਏਗਾ, ਘੱਟ ਗਿਣਤੀਆਂ ਅਸੁਰੱਖਿਅਤ ਹੋ ਜਾਣਗੇ। SGPC ਪ੍ਰਧਾਨ ਬਹੁਤ ਕੁਝ ਕਹਿ ਰਹੇ ਨੇ। ਸਿਰਫ ਦੋ ਮਿੰਟ ਤੁਹਾਡੇ ਕੋਲ, ਫਿਰ ਆਪਾਂ ਨੈਕਸਟ ਮੁੱਦੇ ਤੇ ਜਾਵਾਂਗੇ।
ਵੇਖੋ, ਕਿਸੇ ਤਰ੍ਹਾਂ ਦੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ। WAQF ਬੋਰਡ ਜਿਹਨੂੰ ਹੱਥ ਲੱਗਾ ਹੋਵੇ ਨਾ WAQF ਬੋਰਡ ਦੇ, ਉਹਨਾਂ ਨੂੰ ਪਤਾ ਹੈ ਕਿ ਕੀ ਭਾਅ ਤੁਲਦਾ। ਕਈ ਜ਼ਮੀਨਾਂ ਨੇ, ਕਈ ਜਾਇਦਾਦਾਂ ਨੇ ਜਿਹੜੀ WAQF ਬੋਰਡ ਨੇ ਕਬਜ਼ੇ 'ਚ ਕਰ ਲਈਆਂ ਸਨ, ਉਹ ਲੋਕ ਦੁਬਾਰਾ ਛੁਡਾ ਨਹੀਂ ਸਕੇ। ਜੇ ਹੁਣ ਨਵਾਂ ਬਿੱਲ ਲੈ ਕੇ ਆਇਆ, ਨਵਾਂ ਕਾਨੂੰਨ ਬਣੇਗਾ, ਜਿਹੜੀ ਘੱਟੋ ਘੱਟ ਸੁਣਵਾਈ ਤਾਂ ਹੋਵੇਗੀ ਅਦਾਲਤਾਂ ਦੇ ਵਿੱਚ।
ਹੂੰ ਹੂੰ ਕਹਿੰਦੇ SGPC ਐਕਟ 'ਚ ਤਰਮੀਮ ਕਰ ਦੋਗੇ, ਕਹਿੰਦੇ ਤੁਸੀਂ ਹੈਬਿਚੁਅਲ ਹੋ ਗਏ, ਕਹਿੰਦੇ ਬੀਜੇਪੀ, ਇਹ ਖਦਸ਼ਾ SGPC ਪ੍ਰਧਾਨ ਨੂੰ।
ਵੇਖੋ, ਬੀਜੇਪੀ ਜਿਹੜੀ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮੁੱਦਿਆਂ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਅਵਾ ਤਵਾ ਬੋਲਣ ਨੂੰ ਇਹ ਤਗੜੇ ਨੇ। ਜਿਵੇਂ ਇਹ ਜੀ ਗੱਲ ਕਰਦੇ ਨੇ ਆਪਣਾ ਕੀ ਨਾ
ਪ੍ਰਧਾਨ ਜੀ ਅਵਾ ਤਵਾ ਬੋਲਦੇ ਨੇ, ਇਹ ਕਹਿਣਾ ਚਾਹੁੰਦੇ ਤੁਸੀਂ?
ਹੈਂਡ ਹੈਡ ਗੇਅਰ ਬਾਰੇ, ਇਹਨਾਂ ਨੂੰ ਨੌਲੇਜ ਹੈ ਨਹੀਂ ਦੋ
ਪ੍ਰੋਫੈਸਰ ਸਰਚਾਨ ਜੀ, ਉਹ ਆਪਣੀ ਕੌਮ ਦੇ ਪ੍ਰੈਜ਼ੀਡੈਂਟ ਨੇ, ਸਰਮੌਰ ਜਿਹੜੀ ਹਸਤੀ ਆ, ਆਪਾਂ ਉਹਨਾਂ ਦੇ ਘੱਟੋ ਘੱਟ ਆਪਾਂ ਆਪਣੇ ਸ਼ਬਦਾਂ ਨੂੰ ਤੇ ਰੱਖੀਏ ਨਾ ਥੋੜਾ ਜਿਹਾ ਕਿ ਅਵਾ ਤਵਾ ਪ੍ਰਧਾਨ ਸ਼੍ਰੋਮਣੀ ਕਮੇਟੀ ਅਵਾ ਤਵਾ।
ਇਹਨਾਂ ਦਾ ਧਰਮ ਬਣ ਗਿਆ। ਸ਼ਬਦਾਂ ਦੀ
ਤੁਸੀਂ ਆਪਣੀ ਗੱਲ ਆਪਣੇ ਪਲੇਟਫਾਰਮ ਤੇ ਰੱਖੋ ਤੇ ਕਾਈਂਡਲੀ ਜਿਹੜਾ ਆਪਣੀ ਲੈਂਗੁਏਜ ਜਿਹੜੀ ਆ
ਨਾ ਮੇਰੀ ਗੱਲ
ਘੱਟ ਸ਼ਬਦਾਂ 'ਚ ਕੰਪਲੀਟ ਕਰੋ, ਘੱਟ ਸ਼ਬਦਾਂ 'ਚ ਕੰਪਲੀਟ ਕਰੋ।
ਉਹਨੂੰ ਉੱਤੇ ਕੰਟਰੋਲ ਰੱਖੀਏ, ਆਪਣੀ ਗੱਲ ਰੱਖੋ ਤੁਸੀਂ, ਅਸੀਂ ਵੀ ਆਪਣੀ ਗੱਲ ਕਰ ਰਹੇ ਹਾਂ, ਤੁਸੀਂ ਵੀ ਆਪਣੀ ਗੱਲ ਕਰੋ, ਪਰ ਕਿਸੇ ਦੀ ਪਰਸਨਲ ਆਪਾਂ ਜਿਹੜੀ ਡਿਗਨਿਟੀ ਤੇ ਜਾਂ ਰੈਪੂਟੇਸ਼ਨ ਤੇ ਨਾ ਨਾ ਕੋਈ ਗੱਲ ਕਰੀਏ।